ਅਕਸਰ ਹੀ ਆਪਣੇ ਬਿਆਨਾਂ ਨੂੰ ਲੈ ਕੇ ਵਿਵਾਦਾਂ ਵਿੱਚ ਰਹਿਣ ਵਾਲੇ ਗੁਰਸਿਮਰਨ ਮੰਡ ਦੇ ਵੱਲੋਂ ਵੀਡੀਓ ਜਾਰੀ ਕਰਕੇ ਹੁਣ ਵੱਡੇ ਸਵਾਲ ਚੁਕੇ ਗਏ ਨੇ ਸਾਫ਼ ਤੌਰ ਤੇ ਉਹਨਾਂ ਨੇ ਕਿਹਾ ਕਿ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਮੇਰੇ ਤੇ ਕੋਈ ਵੀ ਹਮਲਾ ਹੁੰਦਾ ਹੈ ਤਾਂ ਸਿੱਧੇ ਤੌਰ ਤੇ ਪੁਲਿਸ ਜ਼ਿੰਮੇਵਾਰ ਹੋਵੇਗੀ ਐਸਐਚਓ ਜ਼ਿੰਮੇਵਾਰ ਹੋਣਗੇ ਜਲਦ ਤੋਂ ਜਲਦ ਮੇਰਾ ਮਸਲਾ ਹੱਲ ਕੀਤਾ ਜਾਵੇ ਮੇਰੀ ਪੁਕਾਰ ਸੁਣੀ ਜਾਵੇ ਉਸਨੇ ਕਿਹਾ ਕਿ ਜੇਕਰ ਕੁਝ ਵੀ ਹੁੰਦਾ ਹੈ ਤਾਂ ਸਿੱਧੇ ਤੌਰ ਤੇ ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਡੀਜੀਪੀ ਪੰਜਾਬ ਦਾ ਵੀ ਵਿਰੋਧ ਕਰਾਂਗਾ ਆਖਰ ਪੂਰਾ ਮਾਮਲਾ ਕੀ ਹੈ ਤੇ ਲੁਧਿਆਣਾ ਪੁਲਿਸ ਕਮਿਸ਼ਨਰ ਤੇ ਗੁਰਸਿਮਰ ਰਮਨ ਦੇ ਵੱਲੋਂ ਇਹਨੇ ਇਲਜ਼ਾਮ ਕਿਉਂ ਲਗਾਏ ਗਏ ਨੇ ਤੁਸੀਂ ਵੀ ਸੁਣਾਓ ਅਸੀਂ ਆ ਜਲੁਧਿਆਣਾ ਸਦਾ ਥਾਣੇ ਵਿਖੇ ਆਏ ਆ ਜੋ ਕਿ ਪੁਲਿਸ ਕਮਿਸ਼ਨਰ ਦੇ ਅੰਡਰ ਆ ਹੈ ਸੀਪੀਓ ਆਫਿਸ ਦੇ ਅੰਡਰ ਆ ਹੈ ਸਾਨੂੰ ਬਾਰ ਬਾਰ ਅੱਤਵਾਦੀਆਂ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਕਦੇ ਕਹਿੰਦੇ ਹੈਂਡ ਗ੍ਰੇਨੇਡ ਸੁੱਟ ਦੇਾਂਗੇ ਕਦੇ ਕਹਿੰਦੇ ਰਾਕਟ ਲਾਂਚਰ ਸੁੱਟ ਦੇਾਂਗੇ ਕਦੇ ਕਹਿੰਦੇ ਤੇਰੀ ਕੁੜੀ ਦਾ ਹੱਥ ਕਰ ਦੇਾਂਗੇ ਤੇਰੀ ਮਾਂ ਦਾ ਹੱਥ ਕਰ ਦੇਾਂਗੇ ਤੇਰੀ ਘਰ ਵਾਲੀ ਦਾ ਹੱਥ ਕਰ ਦੇਾਂਗੇ ਬੜੇ ਆਪ ਸ਼ਬਦ ਬੋਲਦੇ ਪਏ ਆ ਜੋ ਮੈਂ ਬੋਲ ਨਹੀਂ ਸਕਦਾ ਸੋਸ਼ਲ ਮੀਡੀਆ ਤੇ ਮੈਂ ਅੱਜ 3:25 ਹੋਏ ਨੇ 27 ਤਰੀਕ ਆ ਸ਼ਾਮ ਦਾ ਟਾਈਮ ਆ ਅਕਤੂਬਰ 2025 ਆ ਅਗਰ ਮੇਰੇ ਤੇ ਜਾਂ ਮੇਰੇ ਪਰਿਵਾਰ ਤੇ ਜਾਂ ਮੇਰੀ ਸਕਿਉਰਿਟੀ ਤੇ ਰਸਤੇ ਜਾਂਦੇ ਆ ਜਾਂ ਘਰੇ ਜਾਂ ਕਿਤੇ ਵੀ ਕੋਈ ਵੀ ਹਮਲਾ ਹੁੰਦਾ ਅੱਜ ਤੋਂ ਬਾਅਦ ਆ ਹੁਣ ਟਾਈਮ ਤੋਂ ਬਾਅਦ 3:25 ਮਿੰਟ ਤੋਂ ਬਾਅਦ ਥਾਣਾ ਸਦਰ ਪੂਰਾ ਜ਼ਿੰਮੇਵਾਰ ਰਹੂਗਾ ਤੇ ਐਸਐਚਓ ਮੈਡਮ ਜ਼ਿੰਮੇਵਾਰ ਹੋਗੀ ਕਿਉਂਕਿ ਬਾਰ-ਬਾਰ ਸਾਡੇ ਸੀਆਰਪੀ ਦੇ ਅਧਿਕਾਰੀ ਵੀ ਚਿੱਠੀਆਂ ਲਿਖੀ ਜਾ ਰਹੇ ਨੇ ਪਰ ਸਾਨੂੰ ਪੰਜ ਗੱਡੀਆਂ ਰੋਕਣ ਵਾਸਤੇ ਸਾਡੇ ਘਰੇ ਆ ਰਹੀਆਂ ਨੇ ਬਈ ਹੁਣ ਮੁੰਸ਼ੀ ਜੀ ਕਹਿ ਰਹੇ ਤੁਹਾਡੀ ਸਕੋਰਟਿਏ ਸੇ ਰੋਕ ਲਈ ਸੀ ਬੜੇ ਖੁਸ਼ੀ ਨਾਲ ਕਹਿ ਰਹੇ ਨੇ ਬਈ ਮੈਨੂੰ ਲੁਧਿਆਣਾ ਪੁਲਿਸ ਤੇ ਇਤਬਾਰ ਨਹੀਂ ਹੈ ਕਿਉਂਕਿ ਆਪਾਂ ਥਾਣੇ ਬੰਦ ਕਰ ਦਿਓ ਜੇ ਤੁਸੀਂ ਸਾਡੀ ਐਪਲੀਕੇਸ਼ਨ ਤੇ ਕੋਈ ਕਾਰਵਾਈ ਨਹੀਂ ਕਰਦੇ ਤਾਂ ਥਾਣੇ ਬੰਦ ਕਰ ਦਿਓ ਜਦੋਂ ਮੈਂ ਮਰ ਗਿਆ ਫਿਰ ਤੁਸੀਂ ਐਫਆਈਆ ਕਰੋਗੇ ਅਬਲਾ ਮੈਂ ਮਰਨ ਵਾਲਾ ਇੰਨਾ ਕਮਜ਼ੋਰ ਨਹੀਂ ਹੈ ਮੇਰੇ ਮਾਲਕ ਤੇ ਮੈਨੂੰ ਭਰੋਸਾ ਮੇਰੇ ਵਾਹਿਗੁਰੂ ਤੇ ਮੇਰੇ ਸ਼੍ਰੀ ਰਾਮ ਤੇ ਭਰੋਸਾ ਮੈਂ ਹੁਣ ਇਹ ਦਰਖਾਸਤ ਦੇ ਕੇ ਚੱਲਿਆ ਅਗਰ 24 ਘੰਟੇ ਦੇ ਅੰਦਰ ਅੰਦਰ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਧਰਨਾ ਇੱਥੇ ਦਊਂਗਾ ਕੱਲ ਉਸ ਤੋਂ ਬਾਅਦ ਅਗਰ ਐਸਐਚਓ ਮੈਡਮ ਨਹੀਂ ਸੁਣਦੀ ਨਹੀਂ ਕਾਰਵਾਈ ਕਰਦੀ ਤਾਂ ਫੇਰ ਡੀਜੀਪੀ ਸਾਹਿਬ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਜਾਊਗਾ ਗੌਰਮ ਜਲਦ ਜੀ ਨੂੰ ਵੀ ਦੱਸਿਆ ਜਾਊਗਾ ਵੀ ਤੁਹਾਡੀ ਪੁਲਿਸ ਕੀ ਕਰਦੀ ਆ ਵੀ ਸਾਡੇ ਰਾ ਕਿੰਨਾ ਧੱਕਾ ਕਰ ਰਹੀ ਆ ਸੈਂਟਰ ਸਰਕਾਰ ਨੇ ਸਾਨੂੰ 2B+ ਕੈਟਾਗਰੀ ਦਿੱਤੀ ਹੋਈ ਆ ਇਹਨਾਂ ਲੋਕਾਂ ਨੇ ਸਾਡੇ ਗਰਮਨ ਖੋਲੇ ਨੇ ਸਾਨੂੰ ਗਰਮਨ ਖੋਣ ਦਾ ਕੋਈ ਦਰਾਜ ਨਹੀਂ ਅਗਰ ਡੀਜੀਪੀ ਸਾਹਿਬ ਵੀ ਕੁਝ ਨਹੀਂ ਕਰਨਗੇ ਫਿਰ ਮੁੱਖ ਮੰਤਰੀ ਭਵਨ ਸਿੰਘ ਮਾਨ ਜੀ ਦੇ ਘਰ ਦੇ ਬਾਹਰ ਧਰਾਂ ਦਿੱਤਾ ਜਾਊਗਾ ਫਿਰ ਫਿਰ ਨਾ ਸਾਨੂੰ ਰੋਕਣ ਆਇਓ ਭਾਈ ਬਈ ਮੰਡ ਰੁਕ ਜਾ ਕਰੇ ਰਹਿਣ ਦੇ ਕਰਦੇ ਇਹ ਇਸ ਕਰਕੇ ਮੈਂ ਅੱਜ ਆ ਦੇਖ ਲਓ 3 3:30 ਮਿੰਟ ਹੋ ਗਏ ਨੇ ਹੁਣ ਮੈਂ ਚੱਲ ਰਿਹਾ ਘਰ ਨੂੰ ਧੰਨਵਾਦ